ਲਗਭਗ ਢਾਈ ਸਾਲ ਪਹਿਲਾਂ ਰਸ਼ੀਆ ਤੇ ਯੂਕਰੇਨ ਦੇ ਵਿੱਚ ਇੱਕ ਜੰਗ ਸ਼ੁਰੂ ਹੁੰਦੀ ਹੈ, ਜਿਹੜੀ ਹੁਣ ਤੱਕ ਲਗਾਤਾਰ ਬਾਦਸਤੂਰ ਜਾਰੀ ਹੈ, ਜਿਸ ਦੇ ਵਿੱਚ ਕਈ ਭਾਰਤੀਆਂ ਨੇ ਵੀ ਆਪਣੀਆਂ ਜਾਨਾਂ ਗਵਾਈਆਂ ਨੇ, ਚਾਹੇ ਉਹ ਸਿਵਿਲੀਅਨ ਦੇ ਤੌਰ ਤੇ ਹੋਣ ਤੇ ਚਾਹੇ ਉਹ ਫੌਜੀਆਂ ਦੇ ਰੂਪ ਦੇ ਵਿੱਚ ਹੋਣ। ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚੋਂ ਇੱਕ ਨੌਜਵਾਨ ਦੀ ਰਸ਼ੀਆ ਦੇ ਵਿੱਚ ਮੌਤ ਹੋ ਗਈ ਸੀ, ਜਿਸ ਨੇ ਆਪਣੇ ਮੌਤ ਤੋਂ ਪਹਿਲਾਂ ਇੱਕ ਵੀਡੀਓ ਸਾਂਝੀ ਕੀਤੀ ਸੀ, ਜਿਸ ਵੀਡੀਓ ਨੇ ਪੂਰੇ ਸਮਾਜ ਨੂੰ ਹਿਲਾ ਕੇ ਰੱਖ ਦਿੱਤਾ ਸੀ, ਕਿਉਂਕਿ ਉਸ ਨੌਜਵਾਨ ਦੇ ਇਹ ਬਿਆਨ ਸਨ ਕਿ ਉਸ ਨੂੰ ਰਸ਼ੀਆ ਦੇ ਵਿੱਚ, ਜਿਹੜਾ ਕਿ ਟੂਰਿਸਟ ਵੀਜ਼ੇ ਤੇ ਗਿਆ ਸੀ, ਉਸ ਨੂੰ ਰਸ਼ੀਆ ਦੇ ਵਿੱਚ ਧੱਕੇ ਦੇ ਨਾਲ ਫੌਜ ਦੇ ਵਿੱਚ ਭਰਤੀ ਕੀਤਾ ਗਿਆ। ਮਹਿਜ਼ ਦੋ ਤਿੰਨ ਮਹੀਨਿਆਂ ਦੀ ਉਹਨੂੰ ਟ੍ਰੇਨਿੰਗ ਦਿੱਤੀ ਗਈ ਤੇ ਉਸ ਤੋਂ ਬਾਅਦ ਦੇ ਵਿੱਚ ਉਸ ਨੂੰ ਸਿੱਧਾ ਫਰੰਟ ਲਾਈਨ ਦੇ ਉੱਤੇ ਯੂਕਰੇਨ ਦੇ ਸੈਨਿਕਾਂ ਦੇ ਨਾਲ ਲੜਨ ਦੇ ਲਈ ਭੇਜ ਦਿੱਤਾ ਜਾਏਗਾ। ਤਾਂ ਇਹ ਉਸ ਦੀ ਆਖਰੀ ਵੀਡੀਓ ਸੀ। ਜਦੋਂ ਪਰਿਵਾਰ ਕੋਲੇ ਵੀਡੀਓ ਪੁੱਜੀ ਤਾਂ ਪਰਿਵਾਰ ਨੇ ਸਰਕਾਰ ਦੇ ਮੂਹਰੇ ਗੁਹਾਰ ਲਗਾਈ, ਪਰ ਜਦੋਂ ਤੱਕ ਗੁਹਾਰ ਨੂੰ ਬੂਰ ਪੈਂਦਾ ਉਦੋਂ ਤੱਕ ਉਸ ਨੌਜਵਾਨ ਦੀ ਉਸ ਖੂਨੀ ਜੰਗ ਦੇ ਵਿੱਚ ਮੌਤ ਹੋ ਚੁੱਕੀ ਸੀ। ਇਸ ਤਰੀਕੇ ਦੇ ਬੜੇ ਨੌਜਵਾਨ ਨੇ ਜਿਹੜੇ ਪੂਰੇ ਦੇਸ਼ ਭਰ ਦੇ ਵਿੱਚੋਂ ਰਸ਼ੀਆ ਦੇ ਵਿੱਚ ਗਏ ਹੋਏ ਸੀ, ਜਿਨ੍ਹਾਂ ਨੂੰ ਧੱਕੇ ਦੇ ਨਾਲ ਪੁਤਿਨ ਦੀ ਸਰਕਾਰ ਦੇ ਵੱਲੋਂ ਫੌਜ ਦੇ ਵਿੱਚ ਭਰਤੀ ਕਰ ਦਿੱਤਾ ਗਿਆ। ਭਰਤੀ ਕਰਨ ਤੋਂ ਬਾਅਦ ਦੇ ਵਿੱਚ ਉਹਨਾਂ ਨੂੰ ਸਿੱਧਾ ਸਿੱਧਾ ਫਰੰਟ ਲਾਈਨ ਦੇ ਉੱਤੇ ਭੇਜ ਦਿੱਤਾ ਗਿਆ। ਇਹ ਹਾਲਾਤ ਇਕੱਲੇ ਭਾਰਤੀਆਂ ਦੇ ਨਹੀਂ ਨੇ, ਰਸ਼ੀਆ ਦੇ ਵਿੱਚ ਜਿੰਨੇ ਵੀ ਬਾਕੀ ਦੇਸ਼ਾਂ ਤੋਂ ਟੂਰਿਸਟ ਲੋਕ ਗਏ ਹੋਏ ਸੀ, ਉਹਨਾਂ ਦੇ ਵਿੱਚੋਂ ਬਹੁਤ ਗਿਣਤੀ ਨੂੰ ਉੱਥੋਂ ਫੜ ਫੜ ਕੇ ਧੱਕੇ ਦੇ ਨਾਲ ਫੌਜ ਦੇ ਵਿੱਚ ਭਰਤੀ ਕਰਕੇ ਲੜਨ ਦੇ ਲਈ ਭੇਜਿਆ ਜਾ ਰਿਹਾ ਹੈ ਤੇ ਉਹਨਾਂ ਦੀਆਂ ਜਾਨਾਂ ਜਾ ਰਹੀਆਂ ਨੇ। ਪਰ ਹੁਣ ਇਸੇ ਮਾਮਲੇ ਨੂੰ ਲੈ ਕੇ ਇੱਕ ਰਾਹਤ ਭਰੀ ਖਬਰ ਸਾਹਮਣੇ ਆਈ ਹੈ। ਇੱਕ ਡੇਟਾ ਸਾਹਮਣੇ ਆਇਆ ਕਿ ਲਗਭਗ ਦੋ ਸੌ ਦੇ ਕਰੀਬ ਭਾਰਤੀ ਹੈ ਜਿਹੜੇ ਰਸ਼ੀਆ ਦੇ ਵਿੱਚ ਫਸੇ ਹੋਏ ਹੈ, ਚਾਹੇ ਉਹ ਉੱਥੇ ਸਟਕ ਹੋ ਕੇ ਰਹਿ ਗਏ ਹੋਣ, ਚਾਹੇ ਉੱਥੋਂ ਦੀ ਫੌਜ ਦੇ ਵਿੱਚ ਭਰਤੀ ਕਰ ਲਏ ਗਏ ਹੋਣ। ਤੇ ਬੀਤੇ ਦਿਨੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵਲਾਦੀਮੀਰ ਪੁਤਿਨ ਦੇ ਨਾਲ ਜਾ ਕੇ ਮੁਲਾਕਾਤ ਕਰਦੇ ਹੈ। ਇੱਕ ਦੌਰਾ ਇਹਨਾਂ ਦੇ ਵੱਲੋਂ ਰੂਸ ਦਾ ਕੀਤਾ ਜਾ ਰਿਹਾ ਹੈ, ਜਿਸ ਦੇ ਤਹਿਤ ਬਕਾਇਦਾ ਤੌਰ ਦੇ ਉੱਤੇ ਉੱਥੇ ਪਹੁੰਚ ਚੁੱਕੇ ਹੈ ਤੇ ਵਲਾਦੀਮੀਰ ਪੁਤਿਨ ਦੇ ਨਾਲ ਉਹਨਾਂ ਨੇ ਜਦੋਂ ਗੱਲਬਾਤ ਕੀਤੀ ਤਾਂ ਜਾਣਕਾਰੀ ਇਹ ਆ ਰਹੀ ਹੈ ਕਿ ਉੱਥੇ ਕਹਿ ਦਿੱਤਾ ਗਿਆ ਹੈ ਕਿ ਜਿਹੜੇ ਵੀ ਭਾਰਤੀ ਇੱਥੇ ਜਾਂ ਤਾਂ ਧੱਕੇ ਦੇ ਨਾਲ ਭਰਤੀ ਕੀਤੇ ਹੋਏ ਹੈ ਜਾਂ ਫਿਰ ਇੱਥੇ ਉਹ ਫਸੇ ਹੋਏ ਨੇ, ਉਹਨਾਂ ਨੂੰ ਤੁਰੰਤ ਪ੍ਰਭਾਵ ਦੇ ਨਾਲ ਬਾਹਰ ਕੱਢਿਆ ਜਾਵੇ। ਤੇ ਇਹਦੇ ਤੇ ਹੁਣ ਜਾਣਕਾਰੀ ਇਹ ਵੀ ਦੇ ਦਈਏ ਕਿ ਇਸ ਚੀਜ਼ ਦੇ ਉੱਤੇ ਬਕਾਇਦਾ ਤੌਰ ਤੇ ਪੁਖਤਾ ਪੁਸ਼ਟੀ ਹੈ ਜਿਹੜੀ ਉਹ ਸੰਬੰਧਿਤ ਵਿਭਾਗ ਦੇ ਵੱਲੋਂ ਕਰ ਦਿੱਤੀ ਗਈ ਹੈ ਕਿ ਉਹਨਾਂ ਨੂੰ ਵਾਪਸ ਭੇਜਣ ਦੇ ਲਈ ਜਿਹੜੀ ਪੁਤਿਨ ਸਰਕਾਰ ਹੈ, ਜਿਹੜਾ ਰਸ਼ੀਆ ਹੈ, ਉਹ ਮੰਨ ਗਿਆ। ਹੁਣ ਉਹਨਾਂ ਭਾਰਤੀਆਂ ਨੂੰ ਜਲਦੀ ਤੋਂ ਜਲਦੀ ਵਾਪਸ ਭੇਜਿਆ ਜਾਏਗਾ। ਭਾਰਤ ਲਈ ਰਾਹਤ ਦੀ ਵੱਡੀ ਖਬਰ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਦੇ ਕੋਲ ਰੂਸੀ ਫੌਜ ਦੇ ਵਿੱਚ ਭਰਤੀ ਕੀਤੇ ਭਾਰਤੀਆਂ ਦਾ ਮੁੱਦਾ ਉਠਾਏ ਜਾਣ ਤੋਂ ਬਾਅਦ ਰੂਸ ਨੇ ਭਾਰਤੀ ਨਾਗਰਿਕਾਂ ਨੂੰ ਛੁੱਟੀ ਦੇਣ ਤੇ ਉਹਨਾਂ ਨੂੰ ਭਾਰਤ ਵਾਪਸ ਭੇਜਣ ਦਾ ਜਿਹੜਾ ਇਹ ਉਹ ਫੈਸਲਾ ਕਰ ਲਿਆ ਹੈ। ਜਦੋਂ ਤੋਂ ਰੂਸ ਯੂਕਰੇਨ ਦੇ ਵਿਚਾਲੇ ਯੁੱਧ ਸ਼ੁਰੂ ਹੋਇਆ, ਭਾਰਤ ਰੂਸ ਤੇ ਰੂਸੀ ਫੌਜਾਂ ਦੇ ਵਿੱਚ ਸੇਵਾ ਕਰ ਰਹੇ ਆਪਣੇ ਨਾਗਰਿਕਾਂ ਦੀ ਸੁਰੱਖਿਆ ਅਤੇ ਵਾਪਸੀ ਨੂੰ ਯਕੀਨੀ ਬਣਾਉਣ ਦੇ ਲਈ ਦਬਾਅ ਬਣਾ ਰਿਹਾ ਹੈ ਤੇ ਯੁੱਧ ਖੇਤਰ 'ਚ ਭਾਰਤੀਆਂ ਬਾਰੇ ਸੂਚਨਾ ਮਿਲਣ ਤੇ ਤੁਰੰਤ ਕਾਰਵਾਈ ਕੀਤੀ ਜਾ ਰਹੀ ਹੈ। ਰਿਪੋਰਟਾਂ ਦੇ ਮੁਤਾਬਿਕ ਰੂਸੀ ਫੌਜ 'ਚ ਕਰੀਬ ਦੋ ਸੌ ਭਾਰਤੀ ਨਾਗਰਿਕ ਸੁਰੱਖਿਆ ਸਹਾਇਕ ਦੇ ਵਜੋਂ ਭਰਤੀ ਕੀਤੇ ਗਏ ਹੈ। ਦੱਸ ਦਈਏ ਕਿ ਰੂਸ ਯੂਕਰੇਨ ਯੁੱਧ ਦੇ ਵਿੱਚ ਧੋਖੇ ਦੇ ਨਾਲ ਭਾਰਤੀਆਂ ਨੂੰ ਰੂਸੀ ਫੌਜ 'ਚ ਭਰਤੀ ਕੀਤਾ ਗਿਆ। ਅਜਿਹੇ ਇਲਜ਼ਾਮ ਰੂਸ ਦੇ ਵਿੱਚ ਫਸੇ ਭਾਰਤੀਆਂ ਦੇ ਵੱਲੋਂ ਸੋਸ਼ਲ ਮੀਡੀਆ ਤੇ ਵੀਡੀਓ ਸਾਂਝੀਆਂ ਕਰਕੇ ਲਗਾਏ ਗਏ ਸੀ, ਜਿਸ ਤੋਂ ਬਾਅਦ ਇਹ ਮੁੱਦਾ ਕਾਫੀ ਭਖਦਾ ਵੀ ਦਿਖਾਈ ਦਿੱਤਾ ਸੀ। ਜ਼ਿਕਰੇ ਖਾਸ ਹੈ ਕਿ ਜੂਨ 'ਚ ਵਿਦੇਸ਼ ਮੰਤਰਾਲੇ ਨੇ ਕਿਹਾ ਸੀ ਕਿ ਭਰਤੀ ਦੋ ਭਾਰਤੀ ਨਾਗਰਿਕ ਨੇ ਜਿਹੜੇ ਉਹ ਮਾਰੇ ਗਏ ਹੈ। ਭਾਰਤ ਨੇ ਰੂਸੀ ਫੌਜ 'ਚ ਸੇਵਾ ਕਰ ਰਹੇ ਸਾਰੇ ਭਾਰਤੀ ਨਾਗਰਿਕਾਂ ਨੂੰ ਛੇਤੀ ਰਿਹਾਈ ਤੇ ਵਾਪਸੀ ਦਾ ਮੁੱਦਾ ਜਿਹੜਾ ਉਹ ਚੁੱਕਿਆ ਹੈ। ਦੱਸ ਦਈਏ ਕਿ ਐਸ ਜੈਸ਼ੰਕਰ, ਜਿਹੜੇ ਕਿ ਵਿਦੇਸ਼ੀ ਮਾਮਲਿਆਂ ਦੇ ਮੰਤਰੀ ਹੈ, ਉਹਨਾਂ ਨੇ ਕਿਹਾ ਕਿ ਕਈ ਭਾਰਤੀ ਰੂਸੀ ਫੌਜ ਦੀਆਂ ਸੇਵਾਵਾਂ 'ਚ ਤੈਨਾਤ ਕੀਤੇ ਗਏ ਹੈ। ਸਾਨੂੰ ਉਹਨਾਂ ਦੇ ਵਾਪਸ ਆਉਣ ਤੇ ਹੀ ਪੂਰੇ ਹਾਲਾਤਾਂ ਦਾ ਪਤਾ ਲੱਗ ਸਕੇਗਾ, ਪਰ ਹਾਲਾਤ ਜੋ ਵੀ ਹੋਣ, ਸਾਡੇ ਲਈ ਚੰਗੀ ਗੱਲ ਨਹੀਂ ਹੈ ਕਿ ਭਾਰਤੀ ਨਾਗਰਿਕ ਇਸ ਤਰੀਕੇ ਦੇ ਨਾਲ ਕਿਸੇ ਹੋਰ ਦੇਸ਼ ਦੀ ਫੌਜ ਦੇ ਵਿੱਚ ਸੇਵਾਵਾਂ ਨਿਭਾਉਣ। ਜਾਣਕਾਰੀ ਦੇ ਦਈਏ ਕਿ ਐਸ ਜੈਸ਼ੰਕਰ ਹੋਰਾਂ ਦੇ ਬਿਆਨ ਨੇ ਇਹ ਚੀਜ਼ ਵੀ ਪੁਖਤਾ ਕਰ ਦਿੱਤੀ ਹੈ ਕਿ ਜਿਹੜੇ ਅੰਕੜੇ ਆਏ ਹੈ ਜਾਂ ਜਿਹੜੇ ਮੌਤਾਂ ਦੇ ਅੰਕੜੇ ਹੈ, ਖਾਸ ਤੌਰ ਦੇ ਉੱਤੇ ਇਹ ਕੱਚੇ ਪੱਕੇ ਅੰਕੜੇ ਮੰਨੇ ਜਾ ਸਕਦੇ ਹੈ, ਕਿਉਂਕਿ ਜਦੋਂ ਉਧਰੋਂ ਵਾਪਸ ਲੋਕ ਪਰਤਣਗੇ ਉਹੀ ਦੱਸ ਸਕਣਗੇ ਕਿ ਕਿੰਨੇ ਲੋਕ ਹੈ ਜਿਹੜੇ ਭਰਤੀ ਕੀਤੇ ਗਏ ਹੈ, ਕਿੰਨੇ ਭਾਰਤੀ ਹੈ ਜਿਹੜੇ ਉੱਥੇ ਮੌਤ ਦਾ ਸ਼ਿਕਾਰ ਹੋ ਚੁੱਕੇ ਹੈ। ਅਸਲ ਦੇ ਵਿੱਚ ਕਿਸ ਤਰੀਕੇ ਦੇ ਉੱਥੇ ਹਾਲਾਤ ਨੇ, ਕਿ ਸੱਚਮੁੱਚ ਫਰੰਟ ਲਾਈਨ ਤੇ ਭੇਜਿਆ ਜਾ ਰਿਹਾ ਜਾਂ ਸੁਰੱਖਿਆ ਸਹਾਇਕ ਦੇ ਵਜੋਂ ਰੱਖਿਆ ਜਾ ਰਿਹਾ ਜਾਂ ਤੋਪਖਾਨੇ ਦੇ ਵਿੱਚ ਡਿਊਟੀ ਹੈ ਜਾਂ ਹੋਰ ਸਮੱਗਰੀ ਸਾਂਭਣ ਤੇ ਡਿਊਟੀ ਹੈ। ਇਸ ਤਰੀਕੇ ਦੇ ਨਾਲ ਜਿਹੜੇ ਹਾਲਾਤ ਨੇ ਉਦੋਂ ਹੀ ਸਾਫ਼ ਹੋ ਸਕਣਗੇ, ਪਰ ਫਿਲਹਾਲ ਦੇ ਲਈ ਜ਼ਰੂਰ ਰਾਹਤ ਭਰੀ ਖਬਰ ਹੈ ਕਿ ਰੂਸੀ ਜਿਹੜੀ ਸਰਕਾਰ ਹੈ ਉਸ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਜਲਦੀ ਤੋਂ ਜਲਦੀ ਭਾਰਤੀਆਂ ਨੂੰ ਛੁੱਟੀ ਦੇ ਕੇ ਵਾਪਸ ਹੈ ਜਿਹੜਾ ਉਹ ਉਹਨਾਂ ਦੇ ਮੁਲਕ ਭੇਜ ਦਿੱਤਾ ਜਾਏਗਾ।